ਇੱਕ ਵਾਰੀ ਰਾਜਾ ਰਘੂ ਦੇ ਮਹਿਲ 'ਚ ਇੱਕ ਨਿਰਧਨ ਬ੍ਰਾਹਮਣ ਆਇਆ। ਜਦੋਂ ਉਹ ਮਹਿਲ ਦੇ ਬਾਹਰ ਖੜ੍ਹਾ ਸੀ, ਉਸਨੇ ਚੁਬਾਰੇ 'ਚੋਂ ਇੱਕ ਇਸਤਰੀ ਨੂੰ ਦੇਖਿਆ ਜੋ ਆਪਣੇ ਕੇਸ ਸੁਕਾ ਰਹੀ ਸੀ। ਜਵਾਨ ਨਿਰਧਨ ਬ੍ਰਾਹਮਣ ਜਦੋਂ ਅੰਦਰ ਆਇਆ, ਰਾਜੇ ਨੇ ਉਸ ਦਾ ਪੂਰਾ ਸਤਿਕਾਰ ਕੀਤਾ, ਭੋਜਨ ਆਦਿ ਕਰਾਇਆ। ਰਾਜੇ ਨੇ ਕਿਹਾ, ਮੰਗੋ, ਕੀ ਮੰਗਦੇ ਹੋ? ਉਸ ਆਖਿਆ, ਮੈਂ ਜੋ ਮੰਗਾਂਗਾ ਸ਼ਾਇਦ ਉਹ ਆਪ। ਉਹ ਚੁੱਪ ਕਰ ਗਿਆ। ਨਿਰਸੰਕੋਚ ਕਹੋ। ਬ੍ਰਾਹਮਣ ਬੋਲਿਆ, ਮੈਂ ਜਦੋਂ ਅੰਦਰ ਆਇਆ ਸੀ, ਮਹਿਲਾਂ ਦੇ ਚੁਬਾਰੇ 'ਚ ਇੱਕ ਖੂਬਸੂਰਤ ਇਸਤਰੀ ਨੂੰ ਦੇਖਿਆ ਸੀ। ਮੈਂ ਉਸ ਨੂੰ ਆਪਣੀ ਪਤਨੀ ਬਣਾਉਣਾ ਚਾਹੁੰਦਾ ਹਾਂ। ਰਾਜੇ ਨੇ ਸੋਚਿਆ, ਉਹ ਮੇਰੀਆਂ ਪਤਨੀਆਂ ਵਿੱਚੋਂ ਹੀ ਇੱਕ ਹੋਣੀ। ਰਾਜੇ ਨੇ ਦਾਸੀ ਨੂੰ ਕਿਹਾ, ਜਾ ਕੇ ਮੇਰੀਆਂ ਸਾਰੀਆਂ ਰਾਣੀਆਂ ਨੂੰ ਤਿਆਰ ਕਰਕੇ ਹੇਠਾਂ ਲੈ ਆਓ। ਰਾਜੇ ਨੇ ਕਿਹਾ, ਦੇਖ ਲਓ, ਇਹ ਹੀ ਉੱਪਰ ਸਨ, ਪਛਾਣ ਕੇ ਲੈ ਜਾਓ। ਬ੍ਰਾਹਮਣ ਭੁੱਲ ਗਿਆ, ਇੱਕ ਤੋਂ ਇੱਕ ਹੁਸੀਨ ਸਨ ਸਾਰੀਆਂ, ਉਸਨੇ ਸਾਰੀਆਂ ਨੂੰ ਮੰਗ ਲਿਆ। ਰਾਜੇ ਨੇ ਉਹਨਾਂ ਸਾਰੀਆਂ ਨੂੰ ਬ੍ਰਾਹਮਣ ਹਵਾਲੇ ਕੀਤਾ ਤੇ ਆਖਿਆ, ਇਹ ਬੜੀਆਂ ਕੋਮਲ ਹਨ, ਐਸ਼ ਆਰਾਮ 'ਚ ਪਲੀਆਂ ਹਨ, ਇਹ ਤੁਹਾਡੀ ਕੁਟੀਆ 'ਚ ਰਹਿ ਨਹੀਂ ਸਕਣਗੀਆਂ। ਇਹ ਲਓ ਸੋਨਾ ਚਾਂਦੀ। ਤੇ ਨਾਲ ਹੀ ਸਾਰਾ ਰਾਜ ਪਾਟ ਉਸ ਨੂੰ ਸੌਂਪ ਕੇ ਖੁਦ ਜੰਗਲਾਂ ਵਿੱਚ ਚੱਲ ਤੁਰ ਪਿਆ। ਇੱਥੋਂ ਹੀ ਇਹ ਪਰੰਪਰਾ ਚੱਲੀ, रघुकुल रीति सदा चली आई, प्राण जाए पर वचन न जाई। ਵਚਨ ਨਿਭਾਉਣਾ, ਵਚਨਾਂ ਤੇ ਅਮਲ ਕਰਨਾ ਸ਼ੂਰਵੀਰਾਂ ਦੀ ਰਹੁ ਰੀਤ ਬਣ ਗਈ। ਇਸੇ ਪਰੰਪਰਾ ਨੂੰ ਅੱਗੇ ਤੋਂ ਵਧਾਉਂਦੇ ਹੋਏ ਕਈ ਸਦੀਆਂ ਬਾਅਦ ਰਾਜਾ ਦਸ਼ਰਥ ਨੇ ਆਪਣੀ ਪਟਰਾਣੀ ਕੈਕਈ ਨੂੰ ਵਰਦਾਨ ਮੰਗਣ ਲਈ ਕਿਹਾ। ਰਾਮਚੰਦਰ ਜੀ ਲਈ ਚੌਦਾਂ ਸਾਲ ਦਾ ਬਨਵਾਸ ਤੇ ਭਰਤ ਨੂੰ ਰਾਜ ਅਭਿਸ਼ੇਕ ਦੁਬਿਧਾ ਵਿੱਚ ਦੇਖ ਕੈਕਈ ਬੋਲੀ ਸੀ, ਜੇ ਕਹੋ ਮੈਂ ਆਪਣਾ ਵਰ ਵਾਪਸ ਲੈ ਸਕਦੀ ਹਾਂ। ਰਾਜਾ ਰਾਜਾ ਦਸ਼ਰਥ ਨੇ ਕਿਹਾ, रघुकुल रीति सदा चली आई, प्राण जाए पर वचन न जाई। ਤੁਲਸੀਦਾਸ ਜੀ ਦੇ ਰਾਮਚਰਿਤ ਮਾਨਸ ਦੇ ਅਯੋਧਿਆ ਕਾਂਡ ਵਿੱਚ ਇਸ ਉਕਤੀ ਨੂੰ ਦਰਸਾਇਆ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਦੀ ਅਨੰਦਪੁਰ ਸਾਹਿਬ ਦੀ ਚੌਥੀ ਲੜਾਈ ਮੁਗਲਾਂ ਖਿਲਾਫ ਲੰਬੀ ਚਲਦੀ ਦੇਖ ਕੇ ਮੁਗਲਾਂ ਵੱਲੋਂ ਚਾਲ ਖੇਡੀ ਗਈ। ਉਹਨਾਂ ਨੇ ਕੁਰਾਨ ਦੀਆਂ ਸਹੁੰਆਂ ਖਾਧੀਆਂ, ਜੇਕਰ ਗੁਰੂ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਚਲੇ ਜਾਣ, ਉਹਨਾਂ ਨੂੰ ਕੁਝ ਨਹੀਂ ਕਿਹਾ ਜਾਏਗਾ। ਗੁਰੂ ਜੀ ਨੇ ਸਿੱਖਾਂ ਨੂੰ ਸਮਝਾਇਆ ਕਿ ਇਹ ਸਾਰੀਆਂ ਛਲ ਕਪਟ ਤੇ ਚਲਾਕੀਆਂ ਹਨ, ਕੂਟ ਰਣਨੀਤੀ ਹੈ।
ਪਰ ਉਹਨਾਂ ਨੇ ਬਾਰ-ਬਾਰ ਸਹੁੰਆਂ ਚੁੱਕੀਆਂ, ਅਨੇਕਾਂ ਭਰੋਸੇ ਦਿੱਤੇ। ਅੰਤ ਉਹਨਾਂ ਦੀਆਂ ਚਾਲਾਂ 'ਚ ਆ ਕੇ ਕਿਲ੍ਹਾ ਛੱਡ ਦਿੱਤਾ। ਹਾਲੇ ਉਹਨਾਂ ਦਾ ਕਾਫਲਾ ਤਿੰਨ ਚਾਰ ਮੀਲ ਹੀ ਚੱਲਿਆ ਸੀ ਕਿ ਪਿੱਛੇ ਟਿੱਡੀ ਦਲ ਦੀ ਤਰ੍ਹਾਂ ਮੁਗਲ ਫੌਜ ਨਾਲ ਪਹਾੜੀ ਰਾਜੇ ਦੜ-ਦੜ ਕਰਦੇ ਪਿੱਛਾ ਕੀਤਾ। ਵਿਦੇਸ਼ੀਆਂ ਨੂੰ ਕੀ ਪਤਾ ਸੀ ਕਿ ਵਚਨ ਨਿਭਾਉਣਾ ਕੀ ਹੁੰਦਾ ਹੈ ਤੇ ਸਹੁੰਆਂ ਖਾਣ ਦਾ ਕੀ ਅਰਥ ਹੁੰਦਾ ਹੈ। ਹਾਲਾਂਕਿ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਕਿਰਦਾਰ ਨੂੰ ਪਹਿਲਾਂ ਹੀ ਵਿਅਕਤ ਕੀਤਾ ਸੀ, ਨਾਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੁਰਤ ਦਸਤਾਰ ਸਿਰਾਂ। ਅਰਥਾਤ ਹੇ ਅੱਲਾ ਦੇ ਬੰਦੇ, ਵਿਕਾਰਾਂ 'ਚ ਮਲੀਨ ਹੋ ਰਹੇ ਮਨ ਨੂੰ ਪਵਿੱਤਰ ਕਰਨ ਦਾ ਯਤਨ ਕਰ। A true Muslim should have a tender heart and purify their inner evil with goodness and virtues. ਦੋ ਦਿਨ ਪਹਿਲਾਂ ਪੰਜ ਵਜੇ ਸ਼ਾਮ ਦੇ ਸਮੇਂ ਦੋਨਾਂ ਦੇਸ਼ਾਂ ਦੀ ਰਜ਼ਾਮੰਦੀ ਦੇ ਨਾਲ ਸੀਜ਼ ਫਾਇਰ ਦਾ ਐਲਾਨ ਹੋਇਆ, ਪਰ ਦੋ ਘੰਟੇ ਬਾਅਦ ਸੱਤ ਵਜੇ ਪਾਕ ਵੱਲੋਂ ਇਸ ਦਾ ਮੁਕੰਮਲ ਤੌਰ ਤੇ ਉਲੰਘਣ ਹੋਇਆ। ਆਪਣੀ ਪ੍ਰਤੀਤ ਆਪ ਹੀ ਖੋਵੇ, ਬਹੁਰ ਉਸਕਾ ਵਿਸ਼ਵਾਸ ਨਾ ਹੋਵੇ। When someone destroys his own credibility, he shall never be trusted. ਮਹਾ ਉਪਨਿਸ਼ਦ ਵਿੱਚ ਵਸੁਧੈਵ ਕੁਟੁੰਬਕਮ ਦੀ ਕਿੰਨੀ ਸੋਹਣੀ ਕਲਪਨਾ ਹੈ। ਸਾਰਾ ਵਿਸ਼ਵ ਇੱਕ ਪਰਿਵਾਰ ਹੈ। The world is one family. Guru Nanak Dev ji ਦੇ ਸਰਬੱਤ ਦੇ ਭਲੇ ਵਿੱਚ ਕਿਤੇ ਵੀ ਕਿਸੇ ਪ੍ਰਕਾਰ ਦਾ ਵੀ ਕੋਈ ਭੇਦਭਾਵ ਨਹੀਂ। ਲੱਖਾਂ ਗੁਰਦੁਆਰਿਆਂ 'ਚ, ਅਨੇਕਾਂ ਘਰਾਂ 'ਚ ਹਰ ਰੋਜ਼ ਕਈ ਕਈ ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਕੀ ਇਹ ਅਰਦਾਸ ਵਿਅਰਥ ਹੁੰਦੀ ਹੈ? ਪੰਜਾਬੀ ਹਰ ਇੱਕ ਦੇ ਮੰਗਲ ਦੀ ਕਾਮਨਾ ਕਰਦੇ ਹਨ। ਜੰਗ ਕਿਸੇ ਦਾ ਸ਼ੌਂਕ ਨਹੀਂ, ਜੰਗ ਦੀ ਜਿੱਤ ਵੀ ਬਰਬਾਦੀ ਨਾਲ ਭਰੀ ਹੁੰਦੀ ਹੈ। ਬਾਬਰ ਦੇ ਹਮਲੇ ਸਮੇਂ ਭਾਰਤੀ ਦੇਸੀ ਰਾਣੀਆਂ ਦੀ ਹਾਲਤ ਦੇਖੋ। ਜਿਨ ਸਰ ਸੋਹਨ ਪੱਟੀਆਂ ਮਾਂਗੀ ਪਾਏ ਸੰਧੂਰ, ਸੈ ਸਿਰ ਦਾਤੀ ਮੁਨੀਅਨ ਗਲ ਵਿੱਚ ਆਵੇ ਧੂੜ। ਦੇਖੋ ਬਰਬਾਦੀ ਦੇ ਚਿੰਨ੍ਹ, ਬਰਬਾਦੀ ਦੇ ਨਿਸ਼ਾਨ, ਭਿਅੰਕਰ ਤਬਾਹੀ। ਜੰਗ ਖਤਮ ਹੋ ਗਈ, ਪਰ ਧੂੰਆਂ ਧੁਖ ਰਿਹਾ ਹੈ। ਅਜਿਹੇ ਪੜੋਸੀ ਨੂੰ ਕੀ ਕਹੀਏ ਜਿਨ੍ਹਾਂ ਦੇ ਅਸਲੀ ਚਿਹਰੇ ਛੁਪੇ ਹੋਣ, ਨਾ ਸੂਰਤ ਪਤਾ ਚੱਲੇ, ਨਾ ਸੀਰਤ, ਨਾ ਫਿਤਰਤ, ਨਾ ਹੈਸੀਅਤ, ਨਾ ਗੈਰਤ। ਨਾ ਉਹਨਾਂ ਨੂੰ ਵਾਅਦੇ ਯਾਦ ਰਹਿਣ, ਨਾ ਉਹਨਾਂ ਦੇ ਇਰਾਦੇ ਸਪਸ਼ਟ ਹੋਣ।